也也通的。打，你也来了，下次再 ਬੀਰ ਧੁੰਦ ਪੈ ਗਈ ਹੈ ਅੱਜ ਆਪਣਾ ਸਫਰ ਕੋਈ 95 ਕਿਲੋਮੀਟਰ ਦੂਰ ਹੈ ਇੱਥੋਂ ਜੈਪੁਰ ਲਈ ਪਰ ਜਿੱਦਾਂ ਧੁੰਦ ਦੇਖ ਰਹੀ ਆ ਲੱਗਦਾ ਨਹੀਂ ਆਪਾਂ ਜਲਦੀ ਨਿਕਲ ਸਕਾਂਗੇ ਸੋ ਦੇਖਦੇ ਹਾਂ ਕਿਦਾਂ ਹੁੰਦਿਆ ਸੂਰਜੀ ਦੇਵਤਾਂ ਦੇ ਦਰਸ਼ਨ ਸਫਰ ਆਪਣਾ ਸ਼ੁਰੂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਆਸ਼ਾ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ ਅੱਜ ਅਸੀਂ ਜਾ ਰਹੇ ਹਾਂ ਜੈਪੁਰ ਜੋ ਕਿ ਇੱਥੋਂ 95 ਕਿਲੋਮੀਟਰ ਹੈ ਸੋ ਪਹਿਲਾਂ ਸਵੇਰੇ ਧੁੰਦ ਕਾਫੀ ਜ਼ਿਆਦਾ ਸੀ ਹੁਣ ਧੁੰਦ ਉਤਰ ਗਈ ਆ ਸੂਰਜ ਚੜ ਗਿਆ ਮੱਠੀ ਮੱਠੀ ਠੰਡ ਹੈ ਪਰ ਠੀਕ ਆ ਸਫਰ ਕਰਨ ਲਈ ਬਹੁਤ ਵਧੀਆ ਮੌਸਮ ਆ ਸੋ ਅੱਜ ਅਸੀਂ ਕਿਸੇ ਵੀ ਹਾਲਾਤ ਚ ਜੈਪੁਰ ਪਹੁੰਚਾਂਗੇ ਸ਼ਾਮ ਤੱਕ ਔਰ ਕਿਸੇ ਗੁਰਦੁਆਰਾ ਸਾਹਿਬ ਚ ਜਾਂ ਅਗਰ ਨਹੀਂ ਪਹੁੰਚ ਪਾਏ ਤਾਂ ਕਿਸੇ ਪੰਪਫ ਵਗੈਰਾ ਤੇ ਸਟੇ ਕਰਾਂਗੇ ਆਪਣੀ ਰਾਤ ਦੀ ਸੋ ਕੱਲ ਤੋਂ ਆਪਾਂ ਤੁਹਾਨੂੰ ਪੂਰਾ ਜੈਪੁਰ ਐਕਸਪਲੋਰ ਕਰਾਂਗੇ ਉਹਦੇ ਹਰ ਇੱਕ ਕੋਨੇ ਤੱਕ ਲੈ ਕੇ ਜਾਵਾਂਗੇ ਜੈਪੁਰ ਦੇ ਚਾਹੇ ਸਾਡੇ 2 ਦਿਨ ਲੱਗ ਜਾਣ ਹੁਣ ਕਿਉਂਕਿ ਇਹ ਆਪਣਾ ਲਾਸਟ ਹੈ ਰਾਜਸਥਾਨ ਦਾ ਜੈਪੁਰ ਸੋ ਇਸ ਤੋਂ ਬਾਅਦ ਆਪਾਂ ਜੈਪੁਰ ਤੋਂ ਆਪਾਂ ਦਿੱਲੀ ਵੱਲ ਨੂੰ ਜਾਵਾਂਗੇ। ਉਹ ਦਿੱਲੀ ਜਾ ਕੇ ਆਪਣਾ ਸਫ਼ਰ ਸਮਾਪਤ ਕਰ ਦਾਂਗੇ। ਸੋ ਟਾਈਮ ਹੋ ਗਿਆ 10:30 ਵਜੇ ਦਾ। ਧੁੰਦ ਉੱਤਰ ਗਈ ਆ। ਵਧੀਆ ਧੁੱਪ ਚੜ ਗਈ ਆ। ਸੋ ਇੱਥੋਂ ਆਪਾਂ ਨਾਸ਼ਤਾ ਪਾਣੀ ਕਰਕੇ ਨਿਕਲਾਂਗੇ ਕਿਸੇ ਢਾਬੇ ਵਗੈਰਾ ਤੋਂ। ਔਰ ਫਿਰ ਸ਼ਾਮ ਤੱਕ ਪਹੁੰਚਦੇ ਆ ਜੈਪੁਰ। ਦ ਪਿੰਕ ਸਿਟੀ। ਲੋ ਜੀ। ਇਸੇ ਹੋਟਲ 'ਚ ਆਪਣਾ ਬ੍ਰੇਕਫਾਸਟ ਕਰਕੇ ਆਪਾਂ ਨਿਕਲ ਲੱਗਿਆ ਅਗਲੇ ਸਫ਼ਰ ਲਈ। ਸੋ ਇੱਥੋਂ ਕਰੀਬ ਆਪਣਾ ਕੋਈ 90 ਕਿਲੋਮੀਟਰ ਸਫਰ ਹੋ ਰਿਹਾ ਹੈ। ਜੋ ਕਰਦੇ ਆ ਸਫਰ ਨੂੰ ਅੱਗੇ ਕੰਟੀਨਿਊ। ਠੀਕ ਹੈ। ਬਸੇ ਮੇਰਾ ਦਸਲ ਪੰਜਾਬ ਹੈ। ਅੱਛਾ। ਜਿਹੜਾ ਫਰੇਵਰ ਪੰਜਾਬੀ ਦਸਲ ਹੋਈ। ਕਿੱਥੋਂ? ਆਪਣੇ ਘੰਟਾਗੜ੍ਹ ਸਣੀਵਾਲ ਹੈ। ਹਾਂ ਹਾਂ। ਠੀਕ ਹੈ ਠੀਕ ਹੈ ਠੀਕ। ਉਹ ਜਾਂ ਕਿਹੜਾ ਕੰਮ ਕਰਦੇ ਆ? ਬਿਜ਼ਨਸ ਆਪਣਾ ਕਰੀ ਚੱਲ। ਬਿਜ਼ਨਸ। ਠੀਕ ਹੈ। ਚੇ ਨਾਗੌਰ ਜਾਂਦੇ ਆ। ਨਾਗੌਰ ਜਾਂ। परलाईस की प्रॉब्लम को फिक्स किया तो प्रलाइज हो गए अच्छा अच्छा तो मेड मेड से लगा रहा तो तो नागौर में मतलब क्या है मतलब तो नागौर में पहले फिफ्टी किलोमीटर पहले पड़ता बोटा थी अच्छा तो उसे पुराने लोग ऐसे बोलते हैं कि बजाने से प्रलाइज की प्रॉब्लम सॉल्व होती है अच्छा कोई तो अब तक से प्रमाणित ऐसा तो नहीं है हां देखा नहीं ओके इनका 13 तरहला हो गया था अब का भी मूवमेंट इनके तो कितना देर से मतलब जा रहे हैं वहाँ वहाँ पे जारस जारस वहां से कुछ मेडिसिन मिलती है मतलब नहीं मिलती है वहां पे जाने से से हो अच्छा तो, तो इतनी है वहां पे। पे होती है वहां पर अच्छा, तो सब लोग है। बोलते हैं है अगर का तो दो तीन महीने तो लगते हैं अच्छा महीने भर में ठीक हो गया अच्छा कितनी बार गए महीने में आप तीसरी बार अभी अच्छा कौन सी जगह नागौर बुटाती, ठीक है तो मंदिर है वहाँ पे ठीक मंदिर मंदिर है।, है तो मतलब तो आपने किसी को देखा है तो तभी आपको लगा कि... नहीं, है? अच्छा तो वहाँ रहने के लिए वो बना हुआ की तरफ हैं खाने पीने की रहने वहने की ਠੀਕ ਹੈ। ਇਹ ਕੋਲ ਕੋ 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 ਬਣਾ ਬਣੀ ਕੋਰਾ ਘੁੰਮ ਲੈ ਸਕਦੇ ਹੋ, ਖਾਣਾ ਵੀ ਲੈ ਸਕਦੇ ਹੋ ਆਪਣੇ ਸਾਰਾ। ਅੱਛਾ। ਆਪਣੀ ਕੋਸ਼ਟ ਹੈ। ਇਸ ਵੀ ਕਰ ਸਕਦੇ ਹੋ। ਠੀਕ ਹੈ। ਚਲੋ, اچھی ਬਾਤ ਹੈ। ਸਫਰ ਆਪਣਾ ਹੋ ਗਿਆ ਜੀ 50 ਤੋਂ 55 ਕਿਲੋਮੀਟਰ। ਸੋ ਇੱਥੋਂ ਤੱਕ ਲੀਬ ਆਪਣਾ 35 ਕਿਲੋਮੀਟਰ ਦਾ ਸਫਰ ਹੋ ਰਿਹਾ ਗਿਆ। ਟਾਈਮ ਹੋ ਗਿਆ ਜੀ 7:00 ਵਜੇ ਦਾ। ਅੱਜ ਸ਼ਾਮ ਤੱਕ ਆਪਾਂ ਜੈਪੁਰ ਪਹੁੰਚ ਜਾਾਂਗੇ ਸੋ ਅੱਜ ਦੀ ਸ਼ਾਮ ਔਰ ਕੱਲ ਦੀ ਸ਼ਾਮ ਆਪਾਂ ਜੈਪੁਰ ਚ ਹਾਂ ਪਰਸੋਂ ਨੂੰ ਨਿਕਲਾਂਗੇ ਦਿੱਲੀ ਵੱਲੋਂ ਓਵਰ ਆਲ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਰਾਜਸਥਾਨ ਦਾ ਇਹ ਲਾਸਟ ਡਿਸਟਿਕਾ ਜੇ ਆਪਾਂ ਜਿੱਥੇ ਅਸੀਂ ਆਪਣਾ ਲਾਸਟ ਸਟੇ ਕਰਾਂਗੇ ਉਸ ਤੋਂ ਬਾਅਦ ਆਪਾਂ ਦਿੱਲੀ ਵੱਲ ਨੂੰ ਨਿਕਲ ਜਾਵਾਂਗੇ ਬਹੁਤ ਵਧੀਆ ਰਿਐਕਸਪੀਰੀਅੰਸ ਲੋਕਾਂ ਦੇ ਨਾਲ ਔਰ ਬਹੁਤ ਕੁਝ ਸਿੱਖਣ ਨੂੰ ਮਿਲਿਆ ਇਸ ਸਫ਼ਰ ਦੇ ਨਾਲ ਇੱਕ ਤਾਂ ਆਪਣੀ ਖੁਦ ਦੀ ਫਿਟਨੈਸ ਦਾ ਪਤਾ ਚੱਲ ਗਿਆ ਔਰ ਬਹੁਤ ਕੁਝ ਸਿੱਖਿਆ ਇਸ ਸਫ਼ਰ ਤੋਂ ਕੁਝ ਕੁ ਚੀਜ਼ਾਂ ਜਿਵੇਂ ਕਿ ਸਾਈਕਲ ਵਗੈਰਾ ਨੇ ਥੋੜਾ ਜਿਹਾ ਤੰਗ ਪਰੇਸ਼ਾਨ ਕੀਤਾ ਅੱਜ ਚਾਚੇ ਦੀਆਂ ਸਾਈਕਲ ਦੇ ਤਾਰਾਂ ਵੀ ਦੋਗ ਟੁੱਟ ਗਈਆਂ ਸੋ ਹੁਣ ਬਹੁਤੀ ਚਿੰਤਾ ਨਹੀਂ ਹੈ ਕਿਉਂਕਿ ਜੈਪੁਰ ਜਾ ਕੇ ਆਪਾਂ ਦੁਬਾਰਾ ਇਹਨੂੰ ਠੀਕ ਕਰਵਾਉਨੇ ਆ ਜਾਂ ਪੂਰਾ ਰਿੰਮ ਵਗੈਰਾ ਚੇਂਜ ਕਰਾਵਾਂਗੇ ਸੋ ਇੱਕ ਸਾਈਕਲ ਨੂੰ ਛੱਡ ਕੇ ਬਾਕੀ ਸਾਡਾ ਸਾਰਾ ਸਫਰ ਸਹੀ ਰਿਹਾ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ ਹੁਣ ਤੱਕ ਸਾਨੂੰ ਕੋਈ ਇਦਾਂ ਦੀ ਮਿਸ ਹੈਪਨਿੰਗ ਨਹੀਂ ਹੋਈ ਇੱਕ ਸਾਈਕਲਾਂ ਨੂੰ ਛੱਡ ਕੇ ਮਤਲਬ ਜਿੰਨਾ ਵੀ ਕਹੀਏ ਕਿ ਰਾਜਸਥਾਨ ਦੇ ਲੋਕਾਂ ਨਾਲ ਮਿਲ ਕੇ ਜਿੰਨਾ ਮੋਹ ਪਿਆਰ ਜਿੰਨਾ ਪਿਆਰ ਮਿਲਿਆ ਜਿੰਨੀ ਰਿਸਪੈਕਟ ਮਿਲੀ ਉਹ ਤੁਸੀਂ ਆਲਰੇਡੀ ਮੇਰੇ ਪਿਛਲੇ ਵਲੌਗਸ ਚ ਦੇਖ ਹੀ ਚੁੱਕੇ ਹੋ ਕੈਮਰੇ ਤੋਂ ਇਲਾਵਾ ਵੀ ਮਤਲਬ ਬੜਾ ਵਧੀਆ ਐਕਸਪੀਰੀਅੰਸ ਸੀ ਸੋ ਬੜਾ ਕੁਝ ਨਵਾਂ ਦੇਖਣ ਨੂੰ ਮਿਲਿਆ ਅੱਜ ਤੱਕ ਜਿੰਨਾ ਕੋ ਜੋ ਵੇਖਿਆ ਰਾਜਸਥਾਨ ਬਾਰੇ ਜਾਂ ਜਿੰਨਾ ਵੀ ਰਾਜਸਥਾਨ ਬਾਰੇ ਸੁਣਿਆ ਸੀ ਉਸੇ ਵੀ 10-15% ਹੀ ਲੱਗਦਾ ਸੀ ਜਿੰਨਾ ਆਪਾਂ ਹੁਣ ਪੂਰਾ ਰਾਜਸਥਾਨ ਨੂੰ ਐਕਸਪਲੋਰ ਕਰਕੇ ਆਏ ਆ। ਸੋ ਬਹੁਤ ਵਧੀਆ ਸਟੇਟ ਆ ਘੁੰਮਣ ਲਈ ਸਰਦੀਆਂ ਵਿੱਚ ਖਾਸ ਕਰ। ਸੋ ਕਦੀ ਵੀ ਤੁਹਾਨੂੰ ਮੌਕਾ ਮਿਲਦਾ ਰਾਜਸਥਾਨ ਘੁੰਮਣ ਦਾ ਤਾਂ ਪੂਰਾ ਰਾਜਸਥਾਨ ਘੁੰਮ ਕੇ ਜਾਓ ਨਾ ਕਿ ਸਿਰਫ ਦੋ ਤਿੰਨ ਸਟੇਟਾਂ ਦੋ ਤਿੰਨ ਜ਼ਿਲ੍ਹਿਆਂ ਚ ਘੁੰਮ ਕੇ ਚਲੇ ਜਾਓ। ਸੋ ਅਗਰ ਤੁਸੀਂ ਗੱਡੀ ਤੇ ਆਉਂਦੇ ਹੋ ਜਾਂ ਕੋਈ ਟੂਰ ਵਾਲੀ ਵੈਨ ਹਾਇਰ ਕਰਦੇ ਹੋ। ਸੋ ਤੁਹਾਡਾ ਮੈਕਸਿਮਮ ਹਫਤੇ ਤੋਂ 10 ਦਿਨ ਦੇ ਵਿੱਚ ਤੁਸੀਂ ਸਾਰਾ ਕੁਝ ਕਵਰ ਕਰਕੇ ਜਾ ਸਕਦੇ ਹੋ ਸੋ ਜਰੂਰ ਆਪਣੇ ਬੱਚਿਆਂ ਨੂੰ ਆਪਣੀ ਫੈਮਿਲੀ ਨਾਲ ਆਓ ਰਾਜਸਥਾਨ ਨੂੰ ਵੇਖੋ ਆ ਕੇ ਇਹਨਾਂ ਨੇ ਬਹੁਤ ਆਪਣੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਹੋਇਆ ਸੋ ਔਰ ਖਰਚੇ ਦੇ ਮਸਲੇ 'ਚ ਵੇਖਿਆ ਜਾਏ ਤਾਂ ਕਈ ਜਿੱਦਾਂ ਗੁਰਦੁਆਰਾ ਸਾਹਿਬ 'ਚ ਵੀ ਸਟੇ ਮਿਲ ਜਾਂਦੀ ਹੈ ਗੁਰਦਾਰੇ ਵਧੀਆ ਗੁਰਦੁਆਰਾ ਸਾਹਿਬ ਹੈਗੇ ਆ ਜਿੱਦਾਂ ਕਿ ਬਿਕਾਨੇਰ 'ਚ ਵਧੀਆ ਗੁਰਦੁਆਰਾ ਸਾਹਿਬ ਹੈ ਫਿਰ ਆਪਣਾ ਜੈਸਲਮੇਰ ਚ ਇੱਕ ਗੁਰਦੁਆਰਾ ਸਾਹਿਬ ਹੈ ਤੇ ਆਪਣਾ ਜੋਧਪੁਰ ਚ ਗੁਰਦੁਆਰਾ ਸਾਹਿਬ ਹੈ ਸੋ ਅਗਰ ਤੁਸੀਂ ਥੋੜਾ ਜਿਹਾ ਮਤਲਬ ਥੋੜਾ ਜਿਹਾ ਪ੍ਰਾਈਸ ਦੇ ਕਰਕੇ ਜਾਂ ਹੋਟਲ ਦੇ ਖਰਚਿਆਂ ਤੋਂ ਥੋੜਾ ਜਿਹਾ ਪਰਹੇਜ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਗੁਰਦੁਆਰੇ ਚ ਸਟੇ ਵੀ ਕਰ ਸਕਦੇ ਹੋ ਕੁਝ ਕੁ ਗੁਰਦੁਆਰੇ ਚ ਮਤਲਬ ਕੋਈ 200 ਤੋਂ 500 ਰੁਪਏ ਲਿਆ ਜਾਂਦਾ ਕੁਝ ਗੁਰਦੁਆਰੇ ਫ੍ਰੀ ਹੈ ਸੋ ਵਧੀਆ ਐਕਸਪੀਰੀਅੰਸ ਲਿਆ ਹੁਣ ਤੱਕ ਦਾ ਸੋ ਆਓ ਰਾਜਸਥਾਨ ਦੇਖ ਕੇ ਜਾਓ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਰਾਜਸਥਾਨ ਨੂੰ ਦਿਖਾਉਣ ਦੀ ਰਾਜਸਥਾਨ ਦੇ ਹਰ ਇੱਕ ਉਸ ਪਲੇਸ ਤੇ ਪਹੁੰਚਣ ਦੀ ਔਰ ਆਪਣੇ ਕੈਮਰੇ ਸ्रू ਤੁਹਾਨੂੰ ਉਹ ਚੀਜ਼ਾਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਸੋ ਓਵਰਆਲ ਕਹੀਏ 올 ਗੁੱਡ ਸੀ ਬਾਕੀ ਜੈਪੁਰ ਪਹੁੰਚਦੇ ਆ ਅੱਜ ਸ਼ਾਮ ਨੂੰ ਸ਼ਾਮ ਨੂੰ ਅਗਰ ਕੁਝਾਨੂੰ ਵਧੀਆ ਕੁਝ ਦੇਖਣ ਨੂੰ ਮਿਲਦਾ ਆਪਾਂ ਤੁਹਾਨੂੰ ਜੈਪੁਰ ਘੁਮਾਣੇ ਆ ਜੈਪੁਰ ਆਪਣਾ ਇੱਕ ਜਾਰਵੇਲੀ ਨੂੰ ਮਿਲਣਾ ਅੱਜ ਆਪਣਾ ਪਿੰਡ ਵਾਲਾ ਸੋ ਉਹਨੂੰ ਵੀ ਮਿਲਦੇ ਆਂ ਸ਼ਾਮ ਨੂੰ ਉਹ ਕਾਫੀ ਦਿਨਾਂ ਦੀ ਵੇਟ ਕਰ ਰਿਹਾ ਸੀ ਕਿ ਕਦੋਂ ਜਾਇਪੁਰ ਆਵਾਂਗੇ ਆਪਾਂ ਮਿਲਦੇ ਆਂ ਸੋ ਅੱਜ ਉਹਨੂੰ ਵੀ ਮਿਲਾਂਗੇ ਸ਼ਾਮ ਨੂੰ ਬਾਕੀ ਜਿਆਪੁਰ ਪਹੁੰਚ ਕੇ ਧਰਨਾ ਕਰਦੇ ਆਂ ਅੱਜ ਅਗਲੀਆਂ ਗੱਲਾਂ ਬਾਤਾਂ ਹਾਂਜੀ ਕੀ ਨਾਮ ਆਪਕਾ ਅਮਨਸ਼ੂ ਹੈ ਹਾਂਜੀ ਅਮਨਸ਼ੂ ਅਮਨਸ਼ੂ ਠੀਕ ਹੈ ਇਧਰ ਹੀ ਕੰਮ ਕਰਦੇ ਹੋ ਪੰਪ ਕਿ ਉਪਰ ਕੀ ਠੀਕ ਹੈ ਠੀਕ ਹੈ ਭਾਈ ਤੁਹਾਡਾ ਪੂਰਾ ਰਾਜਸਥਾਨ ਦੇਖ ਲਿਆ ਬਸ ਜਿਆਪੁਰ ਰਹਿ ਗਿਆ ਆਪਣਾ बहुत अच्छा एक्सपीरियंस रहा जहाँ पे लोगों के साथ बात करने में लोगों का बहुत प्यार मिला जहाँ पे और बहुत रिस्पेक्ट करते हैं हाँ राजस्थान के लोग बहुत अच्छे हाँ, हैं अच्छा। मैं मैं अगर जितना हमारा एक्सपीरियंस है बीस बाईस दिन का बहुत अच्छे हैं मतलब कि गाड़ियों में चले जाओ या किसी मतलब मोटरसाइकिल पे चले जाओ उतना पता नहीं चलेगा आपको जितना साइकिल पे पता चलता है क्योंकि साइकिल पे हर जहाँ पे आप रुकना चाहते हो रुक सकते हो जहाँ पे कोई आपको रोक रहा है आप रुक जाओगे गाड़ियों वाड़ियों में तो आदमी निकल जाता है पर जहाँ रह के मतलब साइकिल पे जो एक्सपीरियंस किया वो गाड़ियों से नहीं हो सकता वो अलग है अलग है आप बहुत कुछ सीखने को मिलता है और सब ठीक है चलो ठीक है भाई साहब चलो वहां चलो किरपा लेनी चाहिए ज्यादा होता फिर पीछे तो हम होकर होकर तक तो जैसलमेर तक हम तो दरअसल उससे आगे जोधपुर में भी कुछ तो रखा

ਕਰੋਗੇ ਮਿਲ ਜਾਂਦੇ ਜੇ ਜਿਆ ਜਿਆ ਕੋਈ ਜੋਨ ਕੋਈ ਇਧਰ ਮਿਲ ਜਾਂਦੇ ਤੇ ਅਗਰ ਕਈ ਤਰੀਕਾ ਪੜੇਗੀ ਉਹ ਮੋਟਰਸ ਦੇਸੀ ਰਸਤੇ ਚ ਆਪਾਨੂੰ ਮਿਲ ਗਿਆ ਜੀ ਡੀ ਕੈਥਲਾਨ ਸੋ ਡੀ ਕੈਥਲਾਨ ਆਪਾਂ ਜਾਣਦੇ ਆ ਪੂਰਾ ਰਾਜਸਥਾਨ ਘੁੰਮ ਕੇ ਆਏ ਆ ਪਰ ਡੀ ਕੈਥਲਾਨ ਨਹੀਂ ਮਿਲਿਆ ਸੋ ਜੈਪੁਰ ਦੇ ਲਾਗੇ ਆਪਾਂ ਪਹੁੰਚ ਗਏ ਆ ਜਿੱਥੇ ਆਪਾਨੂੰ ਡੀ ਕੈਥਲਾਨ ਮਿਲ ਗਿਆ ਹੁਣ ਦੇਖਦੇ ਆ ਆਪਣੀਆਂ ਜ਼ਰੂਰਤੀਆਂ ਚੀਜ਼ਾਂ ਇਥੋਂ ਕਿਉਂਕਿ ਜਾਂ ਤੇ ਆਪਾਂ ਸੋਚ ਰਹੇ ਸੀਗੀ ਵਾਪਸ ਅੰਮ੍ਰਿਤਸਰ ਪਹੁੰਚ ਕੇ ਬੀ ਕੈਸਲੋਂ ਜਾਵਾਂਗੇ ਪਰ ਚਲੋ ਸਾਨੂੰ ਇੱਥੇ ਮਿਲਦੇ ਆਂ ਦੇਖਦੇ ਹਾਂ ਹੁਣ ਸੋ ਇਹ ਟੈਂਟ ਵਗੈਰਾ ਸੋ ਆਪਾਂ ਨੂੰ ਟੈਂਟ ਚਾਹੀਦਾ ਵੀ ਜਿਹਦੇ ਵਿੱਚ ਦੋ ਬੰਦੇ ਆਰਾਮ ਨਾਲ ਆ ਜਾਣ। ਔਰ ਸਮਾਨ ਵੀ ਆ ਜਾਏ ਸਾਡਾ ਵੀ ਆਪਣੇ ਕੋਲ ਸਮਾਨ ਹਮੇਸ਼ਾ ਜ਼ਿਆਦਾ ਹੀ ਰਹਿੰਦਾ। ਕਿਉਂਕਿ ਅੱਗੇ-ਅੱਗੇ ਜਿਹੜੇ ਟੂਰ ਲੱਗਣੇ ਆ ਸਾਪਨੇ। ਕਾਫੀ ਲੰਬੇ ਟੂਰ ਹੋਣ ਵਾਲੇ ਆ। ਇਹ ਦੋ ਜਾਣਿਆਂ ਲਈ ਆ। ਕਾਫੀ ਵੱਡਾ ਨਾ। ਇਹ ਚ ਸਾਮਾਨ ਵੀ ਆ ਜਾਂਦਾ ਬਟ ਪ੍ਰਾਈਸ ਉਹ ਬੈਡ ਯਾਰ ਆ ਦੇਖ 5599 ਇਹ ਜਿਆਦਾ ਬੈਟਰ ਨਹੀਂ ਹੈ ਵਾਹ ਯਾਰ 600 ਦਾ ਹਾਂ ਉਹਦੇ ਨਾਲ ਸਲੀਪਿੰਗ ਬੈਗ ਵੀ ਅੰਦਰ ਪੂਰਾ ਔਰ ਇਹ ਵਾਲਾ ਆ 4600 4599 ਇਹ ਵਾਲਾ ਹਾਂ 4600 ਬੈਸਟ ਹਾਂ ਔਰ ਹੈਵੀ ਡਬਲ ਹੈ ਲੇਅਰ ਡਬਲ ਹੈ ਇਹਦੀ ਜਿਹੜੀ ਸਾਨੂੰ ਦਿੱਕਤ ਆ ਰਹੀ ਹੈ ਨਾ ਇਥੇ ਰਾਤ ਨੂੰ ਤਰੇਲ बेस्ट है, है ना, वो ज्यादा बेटर है हजार रुपये फर्क है सारा और समान भी खुला आज और स्पेस भी बहुत ज्यादा सही सलिंग यार रोक राइडर मूँ लगता कि ट्वेंटी सिक्स इंच होनाइज़ा ग्रिप बहुत वैसा बैटर के रहा रोक राइडर के बिटवीन बिटवीन ਬਿਟਵੀਨ ਹਮੇਸ਼ਾ ਮੋਸਟਲੀ ਵਾਈਟ ਕਲਰ ਚ ਹੁੰਦੇ ਆ। ਉਹ weight ਬਹੁਤ ਲਾਈਟ ਹੁੰਦਾ ਇਹਦਾ। ਉਹਦੇ ਸੇ ਕੰਫਰਟ ਕਿੰਨਾ ਦੀ ਸੀਟ ਦੇ ਉੱਤੇ। ਇਹ ਅਲੱਗ ਤੋਂ ਕਵਰ ਚੜਿਆ ਆ। ਇਹ ਤਾਂ ਫਿਰ ਅੱਜਾ ਕੋ ਮਿਲਦੇ ਨੇ ਕਵਰ ਲੈ ਸਕਦੇ ਹਾਂ। ਹੂੰ। ਲੈ ਸਕਦੇ ਹਾਂ ਜੇ ਲੰਦੀ ਆ। ਹੂੰ। ਇਹ ਵੀ ਸਸਤਾ। ਪਰ ਇਹ ਸੀਟ ਇਦਾਂ ਦੀ ਆ ਨਾ ਉਹਨਾਂ ਦੀ। ਸਾਡੀ ਸੀਟ ਥੋੜੀ ਯੂ ਆ। ਇਹਦੇ ਵਿੱਚ ਸ਼ੇਪ ਦੇ ਵਿੱਚ। ਆਪਾਂ ਉੱਪਰ ਹੀ ਚਾਹਨਾ ਥੱਲੇ ਦੀ ਜਿਹੜੀ ਥੱਲੇ। ਇਹ ਥਮ ਲਾ ਦੀ। ਹਾਂ ਦੇ ਉੱਪਰ ਨੋਰਮਲ ਲਿਕ ਕੱਢੇ। ਹਾਂ ਹਾਂ ਹਾਂ। ਇਹ 300 ਰੁਪਏ ਦਾ ਉਹ ਪੰਪ ਲਿਆ ਸੀ ਆਵਾ। 400 ਰੁਪਏ ਦਾ ਇਹ ਆ। ਕਿੰਨਾ ਲਾਈਟ ਵੇਟ।

ਕੰਗਰਾਂਜ ਜੀ ਆਕਤੀ ਨਾ ਇਹ ਕੋਲ ਹੋਰ ਤੋ ਵੋ ਹੋਰਿਆ ਸੀ ਇੱਕ ਆ ਨਹੀਂ ਹੂੰ ਚਾਹੀਏ ਆ ਬਗਲਾ ਹੈ ਫਿਰ ਲੋਪਰ ਪੈਂਟ ਬਣ ਜਣੀ ਤੇ ਮਿੱਟਰ ਦੀ ਮਿੱਟਰ ਹਾਂ ਠੀਕ ਹੈ ਪ੍ਰਾਈਸ ਯਾਰ 3500 ਚ 1500 ਚ ਕੀ ਚਾਹੀਦਾ ਔਰ ਇਹ ਸਸਤਾ ਨਾ ਦਿਖ ਹਲਕੀ ਆ ਨਾ ਲਾਈਟ ਵੇਟ ਹੈ ਲਾਈਟ ਵੇਟ ਇਹ ਪਾਉਂਦੇ ਹੁੱਕ 10 ਵੀ ਜਕ ਲਓ ਫਿਰ ਵੀ ਤੁਹਾਡਾ ਭਾਰ ਨਹੀਂ ਕੱਦਣਾ ਨਹੀਂ ਬਦਲਣਾ ਹਾਂ ਹਾਂ ਬਿਲਕੁਲ ਸਹੀ ਚਾਚਾ ਤੇਰੇ ਕੰਮ ਦੀ ਚੀਜ਼ ਮਿਲ ਗਈ ਜੇ ਦੋ ਸਾਨੂੰ ਇਹੀ ਚੀਜ਼ ਕਹਿ ਰਹੇ ਹਨ ਆਹੀ ਚੀਜ਼ ਆਓ ਇਹੀ ਹੈ ਨਾ ਉੱਪਰ ਮੋਬਾਈਲ ਆ ਇਹਨਾਂ ਦੇ ਇਹ ਉੱਤੇ ਹੈਂਡਲ ਦੇ ਥੱਲੇ ਜਿਹੜਾ ਰੋਡ ਹੁੰਦੀ ਆ ਕੀ ਪ੍ਰਾਈਸ ਹੈ ਦਾ 999 ਵਧੀਆ ਵਧੀਆ ਲਾਸਟ ਹੀ ਬਚਿਆ ਲਾਸਟ ਹੀ ਆ ਚੱਕ ਲੋ ਇਹਨੂੰ ਇਹਦੇ ਆਪਣੇ ਕੋਈ ਹੈ ਸਾਈਕਲ ਦੇ ਹੋਣ ਦੇਖ ਤੁਸੀਂ ਓਹ ਹੋਏ ਚਾਚੀ ਉਹਨਾਂ ਨੇ ਕਰ ਲਿਆ ਬਾਏ ਤੇ ਲਾਸਟ ਪੀਸ ਬਚਿਆ ਚਾਹੀਦਾ ਮੈਨੂੰ ਵੀ ਸੀ ਪਰ ਚਲ ਦੇਖ ਲੈਂਦੇ ਆ ਕਿਉਂਕਿ ਇਹਦੀ ਬਹੁਤ ਲੋਡ ਸੀ ਸਾਨੂੰ ਸੈਲਫ ਸੈਲਫ ਚੈੱਕ ਆਊਟ ਵੀ ਹੋਇਆ ਇੰਨਾ ਕਰਨਾ ਜੀ ਆਜੋ ਸਾਰਾ ਓਏ ਨਾ ਮੇਰੇ ਸਾਹਮਣੋਂ ਕੋਈ ਨੁਕਸਤ ਹੋਈ ਗਈ ਦਾ ਚਾਚੇ ਨਾਲੇ ਕਿੰਨਾ ਮੱਥਾ ਟੇਕਿਆ ਜੀ 900 900 ਰੁਪਏ ਰੁਪਏ ਸਸਤਾ ਮਿਲ ਗਿਆ ਫਿਰ ਤੇ ਨਾ ਪਰ ਚੀਜ਼ ਇੱਕ ਨੰਬਰ ਮਿਲੀ ਆ ਇਹ ਤਾਂ ਨੂੰ ਬਾਹਰੋਂ ਨਹੀਂ ਮਿਲਣੀ ਚਲੋ ਚੱਲਦੇ ਆ ਅਗਲੇ ਸਫ਼ਰ ਲਈ ਦੀ ਕੈਥਲੋਂ ਤੋਂ ਬਾਹਰ ਟੈਂਟ ਵਗੈਰਾ ਦੇਖਿਆ ਬਟ ਟੈਂਟ ਥੋੜੇ ਜਿਆਦਾ ਹੈਵੀ ਆ ਆਪਣੇ ਕੰਮ ਦਾ ਟੈਂਟ ਇਹ ਵਾਲਾ ਇਦਾ ਪ੍ਰਾਈਸ ਹੈ 3500 ਔਰ ਬੈਸਟ ਹੈ ਇਤਨਾ ਲਾਈਟ ਵੇਟ ਹੈ ਔਰ ਇਸ ਚ ਆਰਾਮ ਨਾਲ ਤਿੰਨ ਬੰਦੇ ਸੌ ਸਕਦੇ ਆ ਔਰ ਅਗਰ ਦੋ ਬੰਦੇ ਹੁੰਦੇ ਸਮਾਨ ਜਿੰਨਾ ਮਰਜੀ ਤਾਂ ਵੀ ਬੈਟਰ ਹੈ ਸੋ ਇਹ ਵਾਲਾ ਟੈਂਟ ਆਪਾਂ ਬਾਈ ਕਰਾਂਗੇ ਅੰਮ੍ਰਿਤਸਰ ਜਾ ਕੇ ਹੁਣ ਉੱਥੇ ਵੀ ਡੀ ਕੈਥਲੋਨ ਹੈਗਾ ਇਹ ਵਾਲਾ ਟੈਂਟ ਆਪਾਂ ਬਾਈ ਕਰਾਂਗੇ ਜਾ ਕੇ ਡੀ ਕੈਥਲੋਨ ਤੋਂ ਅੰਦਰ ਤੇ ਵੈਸੇ ਉਹਦਾ ਉਹਨੇ ਥੋੜੀ ਬਜਰੀ ਵਗੈਰਾ ਸੁੱਟਿਆ ਵੀ ਹਵਾਂ ਨਾਲ ਉੱਡਣਾ ਜਾਇਏ ਬਟ ਇਹ ਸਾਡੇ ਟੈਂਟਰੋਂ ਬਹੁਤ ਵਧੀਆ ਬੈਟਰ ਹੈ ਇੱਕ ਤੇ ਡਬਲ ਕੋਟ ਹੈ ਕਿ ਜਿਹੜੀ ਟ੍ਰੇਲ ਵਗੈਰਾ ਸਾਨੂੰ ਦਿੱਕਤ ਆ ਰਹੀ ਹੈ ਡੇਲੀ ਦੀ ਉਹ ਨਹੀਂ ਆਊਗੀ ਤੇ ਦੂਸਰਾ ਅੰਦਰੋਂ ਵੀ ਕਾਫੀ ਸਪੇਸ ਹੈ ਇਹਦੇ ਸੋ ਇਹ ਨਾਮ ਨਾਲ ਤਿੰਨ ਬੰਦੇ ਸੌ ਸਕਦੇ ਆ ਬਟ ਆਪਾਂ ਦੋ ਬੰਦਿਆਂ ਲਈ ਬਹੁਤ ਬੈਟਰ ਹੈ ਜੀ ਇਸ ਬੈਗ ਦੀ ਇਹ ਖਾਸ ਜਤਾ ਕਿ ਜਦੋਂ ਤੁਸੀਂ ਇੱਕ ਤਾਂ ਫੋਨ ਰੇਨਿੰਗ ਰੋਨਿੰਗ ਦੇ ਸੀਜ਼ਨ ਚ ਹੈਨਾ ਵਿਚਾਰਨ ਦਾ ਵਿਚਾਰਨ ਦਾ ਉਹ ਦੂਸਰਾ ਇਹਦੇ ਵਿੱਚ ਇਹ ਸਿਸਟਮ ਹੈ ਕਿ ਮੰਨ ਲਓ ਤੁਸੀਂ ਫੋਨ ਨੂੰ ਆਨ ਕਰਨਾ ਹੂੰ ਤੇ ਇਹਦੇ ਉੱਪਰ ਜਿਹੜਾ ਪੋਲੀਸਿਨ ਲੱਗਾ ਹੈ ਬਿਲਕੁਲ ਟੱਚ ਨਾਲ ਪੂਰਾ ਕੰਮ ਕਰਦਾ ਅੱਛਾ ਸਕਰੀਨ ਟੱਚ ਹੈ ਪੂਰਾ ਕੰਮ ਕਰਦਾ ਇਹ ਦੇਖੋ ਜੋ ਵੀ ਤੁਸੀਂ ਕਰ ਸਕਦੇ ਹੋ ਹੂੰ ਖੋਲ ਕੇ ਦਿਖਾ ਦਿਓ ਨਾ ਇੱਕ ਵਾਰੀ ਯਾਰ ਫੜਾ ਕੇ ਕਰ ਉਹ ਹੋ ਜਾਂਦਾ ਸਿਕਿਉਰਿਟੀ ਰੀਜ਼ਨ ਹੈ ਅੱਛਾ ਜੀ ਪੂਰਾ ਕੰਮ ਕਰਦਾ ਜੀ ਬੈਸਟ ਏ ਫਰ ਹੈ ਨਾ ਚਲੋ ਹੈ ਇੱਕ ਨਹੀਂ ਤੇ ਮੈਂ ਵੀ ਲੈ ਲੈਣਾ ਸੀ ਅੱਜ ਇਹ ਚੀਜ਼ ਚਲੋ ਅੰਮ੍ਰਿਤਸਰ ਜਾ ਕੇ ਲਵਾਂਗੇ ਨਾਲ ਟੈਂਟ ਖਰੀਦ ਲਾਂਗੇ ਇੱਕ ਦੇ ਵਿੱਚ ਹੋਰ ਖਾਸ ਦੀ ਹੈ ਦੇਖੋ ਹਾਂਜੀ ਆਪਣਾ ਚੈਨਲ ਵੀ ਖੁੱਲ ਜਾਂਦਾ ਸੋ ਜੈਪੁਰ ਸ਼ਹਿਰ ਦੇ ਵਿੱਚ ਐਂਟਰੀ ਕਰ ਚੁੱਕੇ ਆ ਟਾਈਮ ਹੋ ਗਿਆ ਇਸ ਸ਼ਾਮ ਦੇ 5:30 ਵੇ ਅੱਜ ਕਾਫੀ ਜ਼ਿਆਦਾ ਸਾਈਕਲ ਖਿੱਚ ਕੇ ਆਏ ਆ ਕਿਉਂਕਿ ਜ਼ਿਆਦਾ ਹਨੇਰੇ ਵਿੱਚ ਲਾਈਟ ਵਗੈਰਾ ਦੇ ਅੱਖਾਂ 'ਚ ਬਹੁਤ ਚਾਂਸਿਸ ਹੁੰਦੇ ਆ ਪੈਨ ਦੇ ਸੋ ਥੋੜਾ ਜਿਹਾ ਖਿੱਚ ਕੇ ਆਏ ਆ ਆਪਾਂ ਇਸੇ ਕਰਕੇ ਸੋ ਹੁਣ ਦੇਖਦੇ ਆ ਕਿ ਤੇ ਸਟੇ ਵਗੈਰਾ ਜਿੱਥੇ ਹੋ ਸਕੇ ਆਪਣੀ ਇਹ ਢਾਲ ਪਾਉ ਸਟੇ ਮਿਲ ਜਾਂਦੀ ਹੈ ਕਿਸੇ ਗੁਰਦੁਆਰਾ ਸਾਹਿਬ 'ਚ ਫਿਰ ਸ਼ਾਮ ਨੂੰ ਆਪਾਂ ਸ਼ਹਿਰ ਘੁੰਮਾਂਗੇ ਬਾਕੀ ਜੋ ਬਾਜੇਗਾ ਉਹ ਕੱਲ ਨੂੰ ਦੇਖਾਂਗੇ ਤੁਰ ਦਰਸਾ ਪਹੁੰਚ ਗਏ ਆ ਜੀ ਸਿੰਘ ਸਭਾ ਜੈਪੁਰ ਰੂਮ ਵਗੈਰਾ ਆਪਾਂ ਲੈ ਲਿਆ ਹੋਰ ਇਹ ਆ ਇੱਥੋਂ ਦਾ ਚਾਰਜਸ 400 ਰੁਪਿਆ ਦੋ ਦਿਨ ਦੀ ਅੱਜ ਦੀ ਰਾਤ ਤੇ ਕੱਲ ਦੀ ਰਾਤ ਲਈ ਬਾਸੂ ਆਪਾਂ ਚੱਲਾਂਗੇ ਜੀ ਆਪਣੇ ਦਿੱਲੀ ਵੱਲ ਨੂੰ ਸੋ ਅੱਜ ਜੋ ਦੇਖਣ ਨੂੰ ਮਿਲਦਾ ਜੋ ਸਾਡੇ ਲਾਗੇ ਹੋਏਗਾ ਇਥੋਂ ਉਹ ਆਪਾਂ ਦੇਖ ਕੇ ਆਉਨੇ ਆ ਬਾਕੀ ਦਾ ਆਪਾਂ ਕੱਲ ਦੇਖਾਂਗੇ Jaipur ਨੂੰ ਸੋ ਇਹ ਆਪਣੀ ਲਾਸਟ ਡਿਸਟ੍ਰਿਕਟ ਆ Rajasthan ਦੀ ਇਸ ਤੋਂ ਬਾਅਦ ਆਪਾਂ ਨਿਕਲ ਜਾਾਂਗੇ Delhi ਵੱਲ ਨੂੰ ਔਰ ਫਿਰ ਪੰਜਾਬ ਨੂੰ ਸੋ ਇੱਥੇ ਆਪਾਂ ਨੂੰ ਰੂਮ ਮਿਲ ਗਿਆ ਜੀ ਹਾਲ ਦੇ ਵਿੱਚ ਮੰਝਾ ਬਿਸਤਰਾ ਆਪਣਾ ਲਾ ਲਿਆ ਸੀ ਚਾਚੇ ਨੇ ਆਪਣਾ ਬਿਸਤਰਾ ਪੂਰਾ ਚਾਰਜਿੰਗ ਪੁਆਇੰਟ ਵਾਲੇ ਪਾਸੇ ਰੱਖਿਆ ਪਰ ਪਹਿਲਾਂ ਹੀ ਆ ਕੇ ਮਾਰ ਲਿਆ ਮੈਨੂੰ ਸਾਈਡ ਲਾਈਨ ਕਰਤਾ ਚਲੋ ਕੋਈ ਚਾਚਾ ਹਮੇਸ਼ਾ ਦਾ ਲਾਨ ਤੇ ਰਹਿੰਦਾ ਚਲੋ ਕੋਈ ਨਾ ਹੁਣ ਸਫਰ ਵੀ ਮੁੱਕਦਾ ਜਾਂਦਾ ਸੋ ਮੈਂ ਤੇ ਚਾਚਾ ਜਾ ਰਹੇ ਆ ਜੀ ਆਪਣੇ ਇੱਕ ਯਾਰ ਬੇਲੀ ਨੂੰ ਮਿਲਣ ਪਿੰਡ ਦੇ ਯਾਰ ਬੇਲੀ ਨੂੰ ਆਟੋ ਤੇ ਆਟੋ ਤੇ ਸੋ ਬਹੁਤ ਦਿਨ ਸਾਈਕਲ ਚਲਾ ਲਿਆ ਅੱਜ ਜਾਨੇ ਆਪਾਂ ਆਟੋ ਤੇ ਕਿਉਂਕਿ ਆਟੋ ਦੇ ਚੱਲਦੇ ਆਂ ਸਾਈਕਲ ਤੇ ਟਾਈਮ ਬਹੁਤ ਲੱਗ ਜਾਣਾ ਇੱਥੋਂ ਕੋਈ 4 ਤੋਂ 5 ਕਿਲੋਮੀਟਰ ਦੂਰ ਆ ਸ਼ਹਿਰ ਦੇ ਵਿੱਚ ਗੱਲ ਦੂਰ ਦੀ ਵੀ ਨਹੀਂ ਹੈ ਗੱਲ ਹੈ ਕਿ ਟ੍ਰਾਫਿਕ ਬਹੁਤ ਜ਼ਿਆਦਾ ਹੈ ਫ੍ਰਸਟ੍ਰੇਸ਼ਨ ਬਹੁਤ ਜ਼ਿਆਦਾ ਹੋ ਜਾਂਦੀ ਹੈ ਸਾਈਕਲ ਦੇ ਉੱਤੇ ਕਿਉਂਕਿ ਵਾਰ-ਵਾਰ ਮੋੜਨਾ ਗੱਡੀਆਂ ਰੋਕੀਆਂ ਲਈ ਕੋਈ ਟ੍ਰਾਫਿਕ ਇੱਥੇ ਨਾਲ ਬਹੁਤ ਜ਼ਿਆਦਾ ਹੈ ਬਹੁਤ ਜ਼ਿਆਦਾ ਸੋ ਸਾਈਕਲ ਵਾਲੇ ਇਹਨੂੰ ਤੇ ਮੰਨਦੇ ਹੀ ਨਹੀਂ ਆ ਸੋ ਆਪਾਂ ਜਾ ਰਹੇ ਆਂ ਆਟੋ ਤੇ ਰੇਲਵੇ ਸਟੇਸ਼ਨ ਤੇ ਪਹੁੰਚ ਰਹੇ ਆਂ ਫਟਾ ਯਾਰ ਬੇਲੀ ਵੀ ਰਜਿਸਟ੍ਰੇਸ਼ਨ ਤੇ ਪਹੁੰਚੇਗਾ ਉਹਦੇ ਵੱਲੋਂ ਅੱਜ ਰਾਤ ਦਾ ਡিনার ਇਨਵੀਟੇਸ਼ਨ ਆ ਸਾਨੂੰ ਸੋ ਮਿਲਦੇ ਆ ਨਾਲ ਤੁਹਾਨੂੰ ਮਲਾਉਂਦੇ ਆ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਆ ਜੈਪੁਰ ਜੰਕਸ਼ਨ ਤੇ ਉੱਥੇ ਆਪਾਂ ਬਹੁਤ ਬੋੜਾ ਖੜੀ ਆ ਇੱਥੇ ਵੇਟ ਕਰਦੇ ਆ ਕਾਫੀ ਰਸ਼ ਵਗੈਰਾ ਇੱਥੇ சரி சாச்சு நல்ல மேலே இப்போ சோனா சோனா ਉਹ ਜਮਾ ਰਿਆ ਲਿਆ ਮੈਂ ਆਵਾਂ ਇੱਥੇ ਨਵਾਂ ਬਿਜ਼ਨਸ ਦੇ ਸਾਥ ਹੋਰ ਬਾਈ ਕਿੱਦਾਂ ਜੀ ਕੀ ਹੈ ਸਰ ਚੱਲੀ ਫਿਰ ਹੈ ਆ ਚਲੋ ਫਿਰ ਕਿੱਧਰ ਬੈਠਣਾ ਕੀ ਹਾਲਾ ਦੱਸੋ ਕਿੱਥੇ ਚ ਮੈਂ ਚੱਲੀਏ ਦੱਸੋ ਸਰ ਹੈ ਚਲੋ ਫਿਰ ਚਲੋ ਰਾਤ ਅਸੀਂ ਇਸੇ ਗੁਰਦੁਆਰਾ ਸਾਹਿਬ ਰੁਕੇ ਆ ਜੀ ਸਿੰਘ ਸਭਾ ਗੁਰਦੁਆਰਾ ਸਾਹਿਬ ਇਹ ਗੋਵਿੰਦ ਮਾਰਕ ਰਾਜਾ پارک ਦੇ ਕੋਲ ਦੀ ਲੋਕੇਸ਼ਨ ਆ ਸੋ ਆਪਣੇ ਰੂਮ ਵਗੈਰਾ ਉਧਰ ਸਾਹਮਣੇ ਆ ਸੋ ਅੱਜ ਕਰਾਂਗੇ ਰਾਤ ਅੱਕੇ ਸਟੇ ਕੱਲ ਨੂੰ ਪੂਰਾ ਸ਼ਹਿਰ ਘੁਮਾਂਗੇ ਜੋ ਜੋ ਲੋਕੇਸ਼ਨ ਆ ਮੇਨ ਅੱਜ ਆਪਾਂ ਸਿਟੀ 뷰 ਲੈ ਕੇ ਆਪਣੇ ਯਾਰ ਬੇਲੀ ਨੂੰ ਮਿਲ ਕੇ ਆਏ ਆ ਸੋ ਉਹਨੂੰ ਮਿਲ ਕੇ ਖਾਣਾ ਵਾਣਾ ਖਾ ਕੇ ਵਾਪਸ ਗੁਰਦੁਆਰਾ ਸਾਹਿਬ ਪਹੁੰਚ ਗਏ ਆ ਕਰ ਰਹੇ ਫਿਰ ਰੈਸਟ ਰੈਸਟ ਕਰਦੇ ਆ ਜੀ ਅੱਜ ਮੇਰੇ ਫਿਰ ਮੁੜ ਕੇ ਟਾਣਾ ਨਿਕਲ ਕੇ ਜਾਣਾ ਪੂਰਾ ਸ਼ਹਿਰ ਐਕਸਪਲੋਰ ਕਰਨਾ ਫੇਰ ਸਹੀ ਗੱਲ ਆ ਸਹੀ ਐ ਇਹ ਆਪਾਂ ਨੂੰ ਜਿੰਨੇ ਵੀ ਆਪਾਂ ਗੁਰਦੁਆਰਿਆਂ ਚ ਰਹੇ ਆ ਇਹ ਲਾਸਟ ਆਪਣਾ ਗੁਰਦੁਆਰਾ ਚਲੋ ਰਾਜਸਥਾਨ ਦੇ ਵਿੱਚ ਇੱਥੇ ਆਪਾਂ ਰੁਕਣ ਦੇ ਆ ਬਟ ਸਾਫ ਸਫਾਈ ਦੇ ਮਾਮਲੇ ਚ ਇੱਕ ਨੰਬਰ ਆ ਹਾਂ ਮਤਲਬ ਹਾਲ ਨੂੰ ਪੂਰਾ ਹਾਲ ਵਿੱਚ ਸਾਨੂੰ ਰੂਮ ਮਿਲਿਆ ਪਰ ਵਧੀਆ ਮੰਜੇ ਬਿਸਤਰੇ ਬਹੁਤ ਓਕੇ ਰਪੋਰਟ ਆ ਨਵੇਂ ਕੰਬਲ ਐ ਇਹਨਾਂ ਦੇ ਸੋ ਇੱਕ ਨੰਬਰ ਸਹੂਲਤ ਆ ਬੈਸਟ ਆ ਜੀ ਬੈਸਟ ਹਾਂ ਆਪਣਾ ਕੱਲ ਕਰਾਂਗੇ ਐਕਸਪਲੋਰ ਜੈਪੁਰ ਨੂੰ ਤੇ ਫਿਰ ਪਰਸੋਂ ਨਿਕਲਦੇ ਆ ਆਪਣੇ ਅਗਲੇ ਸਫ਼ਰ ਲਈ ਪਰਸੋਂ ਸਫ਼ਰ ਦਿੱਲੀ ਦੀਆਂ ਤਿਆਰੀਆਂ ਹਾਂ ਫਿਰ ਫੇਰ ਅੱਗੇ ਕਰਜਾਂ ਨੂੰ ਜੀ ਕਰ ਰਿਹਾ ਹਾਂ ਜਾਵਾਂਗੇ ਘਰ ਫਿਰ ਦੋ ਦਿਨਾਂ ਬਾਅਦ ਦਿੱਲੀ ਨਹੀਂ ਮੈਂ ਸੱਚ ਸੱਚ ਬੋਲੀ ਚਾਚਾ ਤੇਰਾ ਕਿੰਨਾ ਜੀ ਕਰਿਆ ਕਰਜਾਂ ਨੂੰ ਉਹ ਕਰ ਜਣਾ ਬਹੁਤ ਜੀ ਕਰਿਆ ਕਰਦੇ ਵਿਚਾਰੇ ਉਧਰ ਚਾਚਾ ਆਪਣਾ ਕੀ ਸਸਪੈਂਸ ਹੈ ਡਾਲਰ ਜਾ ਕੇ ਪਹਿਲਾ ਨਾ ਡਾਲਰ ਲੈ ਕੇ ਆਣਾ ਪਹਿਲਾਂ ਨਹੀਂ ਨਾ ਡਾਲਰ ਠੀਕ ਹੈ ਡਾਲਰ ਵੀ ਕਿਉਂਕਿ ਡਾਲਰ ਲੈ ਕੇ ਆਵਾਂਗੇ ਨਾ ਤੇ ਆਪਣੇ ਅਗਲੇ ਸਫਰ 'ਚ ਫਿਰ ਥੋੜਾ ਜਿਆ ਬਿਲਕੁਲ ਤੇ 에ਅਰ ਕੀ ਲੈਵਾਂਗੇ ਜਾ ਕੇ ਫਿਰ ਛੱਡ ਦਾਂਗੇ ਬਿਲਕੁਲ ਓਕੇ ਉਹ ਕਰਦੇ ਆ ਰੈਸਟ ਸੋ ਸਵੇਰੇ ਜੋ ਜੋ ਮੇਨ ਮੇਨ ਲੋਕੇਸ਼ਨ ਆ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਜੋ ਰਾਤ ਦਾ ਸਿਟੀ 뷰 ਸੀ ਉਹ ਆਪਾਂ ਕੈਪਚਰ ਕਰ ਲਿਆ ਆਪਣੇ ਕੈਮਰੇ 'ਚ ਸੋ ਮਿਲਦੇ ਆ ਕੱਲ ਨੂੰ ਤਦ ਤੱਕ ਲਈ ਦੋ ਇਜਾਜ਼ਤ ਸਤਿ ਸ੍ਰੀ ਅਕਾਲ